ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਪੁਲਿਸ ਨੇ ਦੋ ਵਿਅਕਤੀਆਂ ਨੂੰ ਚਿੱਟੇ ਸਮੇਤ ਕੀਤਾ ਕਾਬੂ। ਇਸ ਮੌਕੇ ਥਾਣਾ ਮੁਖੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ਼੍ਰੀ ਭਗੀਰਥ ਮੀਨਾ ਅਤੇ ਆਈਪੀਐਸ ਅਤੇ ਡੀਐਸਪੀ ਸਰਦਾਰ ਮਨਜੀਤ ਸਿੰਘ sir DSP sub division Sardulgarh ਅਤੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਤਹਿਤ ਸਾਡੇ ਵੱਲੋਂ ਕੱਲ੍ਹ ਆਪਣੇ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ ਹੈ। ਸਭ ਤੋਂ ਪਹਿਲਾਂ ਇੱਕ ਗੁਰ- ਸਾਡੇ ਲਖਵੀਰ ਸਿੰਘ ਹੌਲਦਾਰ ਨੇ ਛੇ ਗ੍ਰਾਮ ਚਿੱਟਾ ਜੋ ਕਿ ਇੱਕ ਦੋਸ਼ੀ ਮਹ- ਮਹੇਸ਼ ਕੁਮਾਰ ਪਾਸੋਂ ਬਰਾਮਦ ਕੀਤਾ ਹੈ ਤੇ ਜਿਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਜਾਰੀ ਕੀਤੀ ਹੈ। ਇਸ ਤੋਂ ਇਲਾਵਾ ਇੱਕ ਮੁਕੱਦਮਾ ਸ- ਹੌਲਦਾਰ ਰਾਜ ਸਿੰਘ, ਜੋ ਕਿ ਸੀਆਈਏ ਸਟਾਫ ਮਾਨਸਾ ਵਿੱਚ ਵਿਖੇ ਤੈਨਾਤ ਹੈ, ਉਹਨਾਂ ਨੇ ਇੱਕ ਰੋੜੀ ਦਾ ਵਿਅਕਤੀ ਹੈ ਹਰਦਮ ਸਿੰਘ ਉਰਫ ਅਜੇ, ਜੋ ਕਿ ਉਸ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਛੇ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਜੋ ਇਹ ਸਾਡੀ ਅ, ਮਤਲਬ ਕੰਟੀਨਿਊ ਮੁਹਿੰਮ ਚੱਲ ਰਹੀ ਹੈ ਜੇ ਯੁੱਧ ਨਸ਼ਿਆਂ ਵਿਰੁੱਧ, ਜੋ ਵੀ ਨਸ਼ਿਆਂ ਵਿਰੁੱਧ ਇਹ ਮੁਹਿੰਮ ਦੇ ਤਹਿਤ ਸਾਨੂੰ ਬਰਾਮਦਗੀਆਂ ਹੁੰਦੀਆਂ, ਅਸੀਂ ਅ, ਮਤਲਬ ਕਿ ਮੀਡੀਆ ਥਰੂ, ਆਪ ਦੇ ਥਰੂ ਭੇਜ ਕੇ ਲੋਕਾਂ ਨੂੰ ਇਹ ਅਵੇਅਰ ਕਰ ਰਹੇ ਹਾਂ ਕਿ ਵੀ ਨਸ਼ਿਆਂ ਦੇ ਤੋਂ ਦੂਰ ਰਹੋ, ਨਸ਼ੇ ਨਾ ਕਰੋ ਔਰ ਜਿਹੜੇ ਨਸ਼ਾ ਵੇਚ ਰਹੇ ਹਨ ਜਾਂ ਕੋਈ ਇੱਦਾਂ ਦਾ ਕਾਰੋਬਾਰ ਕਰਦੇ ਆ, ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਇੱਦਾਂ ਜੀ। ਇਹ ਵੇਚਦੇ ਵੀ ਅੱਗੇ ਜੀ ਔਰ ਖਰੀਦਦੇ, ਮਤਲਬ ਕਿ ਆਪ ਦਾ ਵੀ ਨਸ਼ਾ ਪੂਰਤੀ ਕਰਦੇ ਆ, ਇਹ ਨਸ਼ਾ ਆਪ ਵੀ ਕਰ ਰਹੇ ਨੇ।
ਸਰ, ਇੱਕ ਬੀਤੇ ਦਿਨੀ ਕਾਫੀ ਵੱਡੀ ਮਾਤਰਾ ਦੇ ਵਿੱਚ ਸੀਆਈਏ ਸਟਾਫ ਨੇ ਸਰਦੂਲਗੜ੍ਹ ਏਰੀਆ ਦੇ ਵਿੱਚੋਂ ਅ, ਨਸ਼ੇ ਦੀ ਬਰਾਮਦਗੀ ਕੀਤੀ ਸੀਗੀ ਔਰ ਇਸ ਦੇ ਨਾਲ ਅ, ਥੋੜ੍ਹੇ ਸਮੇਂ ਦੇ ਵਿੱਚ ਹੀ ਕਈ ਕੇਸ ਆ ਚੁੱਕੇ ਹਨ, ਕੀ ਕਹਿਣਾ ਚਾਹੋਗੇ?
ਅਸੀਂ ਦੇਖੋ, ਪੁਲਿਸ ਹਰ ਵਕਤ ਸਤਰਕ ਹੈ, ਮਤਲਬ ਚੌਵੀ ਘੰਟੇ ਲੋਕਾਂ ਵਾਸਤੇ ਇਸੇ ਕੰਮ ਵਾਸਤੇ ਹੈ ਕਿ ਅ, ਜੋ ਕਿ ਕੋਈ ਜੁਰਮ ਕਰਦਾ ਹੈ ਤਾਂ ਉਹਦੇ ਜੁਰਮ ਨੂੰ ਅਸੀਂ ਖਤਮ ਕਰੀਏ। ਤੇ ਅਸੀਂ ਬਾਰ-ਬਾਰ ਲੋਕਾਂ ਨੂੰ ਇਹੀ ਕਹਿ ਰਹੇ ਹਾਂ ਕਿ ਦੇਖੋ, ਪੁਲਿਸ ਚੌਵੀ ਆਵਰ ਹਮੇਸ਼ਾ ਇਸੇ ਕੰਮ ਵਾਸਤੇ ਤੁਰ ਜਾਂਦੀ ਹੈ ਕਿ ਜੋ ਸਾਡਾ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੌਰਾਨ ਇਹਨਾਂ ਨੂੰ ਅਤੇ ਹੋਰ ਕ੍ਰਾਈਮ ਜਿਹੜਾ ਹੈਗਾ ਉਹਨੂੰ ਨੱਥ ਪਾਉਣ ਵਾਸਤੇ ਅ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ, ਕਿਉਂਕਿ ਜਿਵੇਂ ਵੀ ਜੋ ਕੋਈ ਅ, ਗੱਲ ਸਾਹਮਣੇ ਆਉਂਦੀ ਹੈ ਤਾਂ ਉੱਥੇ ਕਾਰਵਾਈ ਕੀਤੀ ਜਾਂਦੀ ਹੈ।
ਇੱਕ ਤਾਂ ਛੇ ਗ੍ਰਾਮ ਨਸ਼ਾ ਫੜਿਆ ਜੀ, ਦੂਸਰੇ ਵਿਅਕਤੀ ਤੋਂ ਕਿੰਨਾ ਫੜਿਆ ਜੀ?
ਦੂਸਰੇ ਤੋਂ ਵੀ ਛੇ ਗ੍ਰਾਮ ਅ, ਫੜਿਆ, ਜੋ ਕਿ ਅ, ਅਜੇ ਕੁਮਾਰ ਰੋੜੀ ਤੋਂ ਹੈ, ਹਰਦਮ ਸਿੰਘ।
ਤੇ ਦੂਸਰਾ ਵਿਅਕਤੀ ਕਿੱਥੋਂ ਦਾ ਜੀ?
ਇਹ ਰੋੜੀ ਤੋਂ ਹੈ ਜੀ ਸਰ।
ਇੱਕ ਰੋੜੀ, ਦੂਸਰਾ ਛੇ।
ਇੱਕ ਰੋੜੀ, ਦੂਸਰਾ ਜੀ?
ਇੱਕ ਦੂਸਰਾ ਸਰਦੂਲਗੜ੍ਹ ਦਾ ਰਹਿਣ ਵਾਲਾ ਹੈ।
ਵਾਰਡ ਨੰਬਰ ਜੀ?
ਵਾਰਡ ਨੰਬਰ ਇਹ ਤਿੰਨ ਪੈਂਦਾ ਜੀ ਇੱਧਰ।
ਤਿੰਨ ਪੈਂਦਾ ਜੀ। ਸਨ ਆਫ ਜੀ?
ਇਹਦਾ ਨਾਮ ਹੈਗਾ ਜੀ ਅ, ਮਹੇਸ਼ ਕੁਮਾਰ ਪੁੱਤਰ ਜਗਨਨਾਥ।
ਠੀਕ।
ਸਰ, ਇਹ ਹਫ਼ਤੇ ਦਾ ਕਿ ਅੱਜ?
ਇਹ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਅੱਗੇ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਕਾਰਵਾਈ ਅਸੀਂ ਕਰ ਰਹੇ ਹਾਂ ਕਿ ਇਹ ਕਿੱਥੋਂ ਲੈ ਕੇ ਆਏ ਆ, ਅੱਗੇ ਅੱਗੇ ਕਿਸ ਨੂੰ ਸਪਲਾਈ ਕਰਨਾ ਸੀਗਾ। ਇਹ ਅੱਗੇ ਪ- ਮਤਲਬ ਕਿ ਇਨਵੈਸਟੀਗੇਸ਼ਨ ਦਾ ਹਿੱਸਾ ਹੈਗਾ।
ਠੀਕ ਹੈ।